ਲਓ ਜੀ, ਬੀਤੇ ਕੁਝ ਦਿਨਾਂ ਦੇ ਵਿੱਚ ਇੱਕ ਮਾਮਲਾ ਭਖਿਆ ਸੀ ਚਰਨਘਾਟ ਗੁਰਦੁਆਰਾ ਸਾਹਿਬ ਦੇ ਬਾਬੇ ਨੂੰ ਲੈ ਕੇ। ਬਾਬਾ ਵੀ ਕੀ ਕਵਾਂਗੇ, ਪਖੰਡੀ ਕਹਿ ਸਕਦੇ ਆ ਕਿ ਪਖੰਡੀ ਨੂੰ ਲੈ ਕੇ, ਜਿਸ ਨੇ ਕਿ ਸਿੱਖ ਧਰਮ ਦੀ ਆੜ ਦੇ ਵਿੱਚ ਉਹ ਵੱਜਰ ਗੁਨਾਹ ਕੀਤੇ ਨੇ ਜਿਸ ਦੀ ਕੋਈ ਮਾਫੀ ਨਹੀਂ ਹੋ ਸਕਦੀ। ਹਲੇ ਰਾਮ ਰਹੀਮ ਤਾਂ ਆਪਣੇ ਅਜਿਹੇ ਗੁਨਾਹਾਂ ਦੀ ਸਜ਼ਾ ਭੁਗਤ ਰਿਹਾ ਕਿ ਇਹ ਦੂਜਾ ਰਾਮ ਰਹੀਮ ਖੜਾ ਹੋ ਗਿਆ। ਜਿਵੇਂ ਕਿ ਤੁਸੀਂ ਦੇਖਿਆ ਹੀ ਸੀ ਕਿ ਕਿਸ ਤਰੀਕੇ ਦੇ ਨਾਲ ਇਸ ਪਖੰਡੀ ਦੇ ਵੱਲੋਂ ਸਰੀਰਕ ਸ਼ੋਸ਼ਣ ਜਿਹੜਾ ਕਿ ਔਰਤਾਂ ਦਾ ਕੀਤਾ ਗਿਆ ਸੀ, ਤਾਂ ਫਿਰ ਇਸ ਦੇ ਸਬੂਤ ਵੀ ਜਿਹੜੇ ਕਿ ਇੱਕ ਸਿੰਘ ਨੇ ਪੇਸ਼ ਕਰ ਦਿੱਤੇ, ਸਾਰੀਆਂ ਵੀਡੀਓ ਦਿਖਾ ਦਿੱਤੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਪਖੰਡੀ ਜਿਹੜਾ ਕਿ ਪਖੰਡਵਾਦ ਕਰਕੇ ਔਰਤਾਂ ਦੇ ਨਾਲ ਸਰੀਰਕ ਸ਼ੋਸ਼ਣ ਕੀਤਾ। ਵੀਡੀਓ ਦੇਖ ਕੇ ਤੁਸੀਂ ਵੀ ਦੰਗ ਰਹਿ ਜਾਵੋਗੇ ਕਿ ਕਿਵੇਂ ਇੱਕ ਤੋਂ ਬਾਅਦ ਇੱਕ ਔਰਤਾਂ ਦੇ ਨਾਲ ਇਹ ਸਰੀਰਕ ਸੰਬੰਧ ਬਣਾਉਂਦਾ ਸੀ, ਜਿਸ ਦੀਆਂ ਵੀਡੀਓ ਪੇਸ਼ ਕੀਤੀਆਂ ਗਈਆਂ ਨੇ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਤੇ ਸਾਡੇ ਹੱਥ ਬਹੁਤ ਕੁਛ ਲੱਗਾ ਜਿਹਦੇ ਕਰਕੇ ਅਸੀਂ ਚੁੱਪ ਸੀ। ਪਰ ਅਸੀਂ ਕੱਲ ਐਸਐਸਪੀ ਦਫ਼ਤਰ ਐਸਐਸਪੀ ਸਾਹਿਬ ਜਗਰਾਉਂ ਨੂੰ ਮਿਲੇ ਆ। ਉਹ ਕਹੀਂ ਉਹਨਾਂ ਨੂੰ ਅਸੀਂ ਦੱਸਿਆ ਵੀ ਐਸਐਸਪੀ ਸਾਹਿਬ, ਆਹ ਚੱਕੋ ਵੀਡੀਓ, ਆਹ ਜਿਹੜੀ ਲੜਕੀ ਆ ਇਹ ਰੋਜ਼ ਆ, ਤੁਹਾਨੂੰ ਵੀ ਸੰਗਤ ਨੂੰ ਮੈਂ ਵੀਡੀਓ ਦਿਖਾ ਦਿੰਨਾ ਵਾ, ਤੇ ਤੁਸੀਂ ਸੰਗਤ ਨੇ ਜਿਹੜੀ ਇਹ ਹੈਗੀ ਆ ਵੀਡੀਓ ਦੇਖ ਲਿਓ ਹੁਣ ਵੀ। ਇਹ ਤੁਹਾਨੂੰ ਵੀਡੀਓ ਸਾਡੇ ਕੋਲੇ ਪੰਜ ਛੇ ਵੀਡੀਓ ਆ, ਪਰ ਉਹਦੇ ਚ ਅਸੀਂ ਤੁਹਾਨੂੰ ਦੋ ਵੀਡੀਓ ਦਿਖਾਵਾਂਗੇ। ਆਹ ਸਾਰੀ ਵੀਡੀਓ ਚਲਾਈ ਆ, ਤੁਸੀਂ ਦੇਖ ਲਓ। ਇਹ ਆ ਗਈ, ਕੁੰਡੀ ਲਾਤੀ ਉਹਨੇ। ਆ ਉੱਪਰ ਤਰੀਕ ਦਿੰਦੀ ਆ ਸਤਾਈ ਤਰੀਕ ਅੱਠਵੇਂ ਮਹੀਨੇ ਦੀ ਦੋ ਹਜ਼ਾਰ ਚੌਵੀ, ਦੋ ਵੱਜ ਕੇ ਇੱਕੀ ਮਿੰਟ ਤੇ ਉਹ ਅੰਦਰ ਬਾਬੇ ਕੋਲੇ ਜਾਂਦੀ ਆ। ਨਾਲ ਉਹਦਾ ਜਵਾ ਜਵਾਕ ਸ਼ਾਇਦ ਉਹਦਾ ਵਾ ਜਾਂ ਕਿਹਦਾ ਵਾ, ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ। ਤੇ ਦੋ ਵੱਜ ਕੇ ਬਾਈ ਮਿੰਟ ਤੇ ਜਿਹੜਾ ਜਵਾਕ ਉਹਨੂੰ ਬਾਹਰ ਫੋਨ ਦੇ ਕੇ ਘੱਲ ਦਿੰਦੇ, ਵੇਖ ਕੁੰਡੀ ਲੱਗੀ ਆ ਤੇ ਇੱਥੇ ਬਹਿ ਕੇ ਜਿਹੜਾ ਫੋਨ ਚਲਾ ਲਾ। ਉਹਨੂੰ ਲਾਲਚ ਦੇ ਦਿੰਦੀ ਆ ਉਹ ਕੁੜੀ ਤੇ ਬਾਬਾ। ਜਵਾਕ ਬਹਿ ਜਾਂਦਾ ਉੱਥੇ। ਦੋ ਵੱਜ ਕੇ ਬਾਈ ਮਿੰਟ ਤੇ ਅੰਦਰ ਗਏ ਆ, ਕੁੰਡੀ ਲਾ ਲਈ ਉਹਨਾਂ ਨੇ। ਅੰਦਰ ਮਹਾਰਾਜ ਦੀਆਂ ਪੋਥੀਆਂ ਦੇ ਸਰੂਪ ਪਏ ਸੀ, ਅਸੀਂ ਆਪ ਦੇਖੇ। ਚਾਰ ਵੱਜ ਕੇ ਨੌ ਮਿੰਟ ਤੇ ਪਚਵੰਜਾ ਸਕਿੰਟ ਹੋ ਗਏ ਆ। ਹੁਣ ਬਾਬਾ ਬਾਹਰ ਆ ਗਿਆ। ਕਿਹੜਾ ਬਾਬਾ ਜਿਹੜਾ ਬਿਨਾਂ ਕੱਪੜਿਆਂ ਤੋਂ ਮਿਲਦਾ ਇਦਾਂ ਆ? ਹੁਣ ਕੁੜੀ ਵੀ ਨੰਗੇ ਸਿਰ ਬਾਹਰ ਤੁਰੀ ਆਉਂਦੀ ਆ। ਕਿਹੜਾ ਸਾਧ ਆ ਵੀ ਜਿਹੜਾ ਕੁੰਡੀ ਲਾ ਕੇ ਸਪੈਸ਼ਲ ਅੰਦਰ ਮਿਲਦਾ? ਉਹ ਹੁਣ ਵੇਖ ਲਓ, ਇੱਕ ਦੂਜੇ ਨਾਲ ਹੱਸੀ ਜਾਂਦੇ ਆ। ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਓ, ਇੱਥੇ ਇਹਨਾਂ ਦੀ ਸਹਿਮਤੀ ਆ। ਆਹ ਵੇਖ ਲਓ ਬਾਬੇ ਦੀ ਕਰਤੂਤ, ਇਹਨੇ ਕੀ ਕੀਤਾ। ਠੀਕ ਆ, ਆ ਇੱਕ ਦੂਜੇ ਨੂੰ ਹੁਣ ਇਹ ਬਰਫੀ ਖਵਾਈ ਜਾਂਦੇ ਆ। ਹੁਣ ਗੱਲ ਇਉਂ ਆ ਵੀ ਇਹ ਜਿਹੜੀ ਵੀਡੀਓ ਆ, ਇਹ ਜਿਹੜੀ ਕੁੜੀ ਨੇ ਬਲਾਤਕਾਰ ਦਾ ਪਰਚਾ ਕਰਾਇਆ ਉਹਦੀ ਨਹੀਂ ਹੈ। ਇਹ ਡੇਰੇ ਦੇ ਵਿੱਚ ਜਿਹੜਾ ਕੋਈ ਬੰਦਾ ਸੇਵਾ ਕਰਦਾ ਉਹਦੀ ਸਕੀ ਭੈਣ ਆ। ਆ ਵੇਖ ਲਓ, ਤਰੀਕ ਫੇਰ ਦਿਖਾਤੀ, ਅਠਾਈ ਆ, ਸਤਾਈ ਅੱਠ ਆ।
ਦੇਖੀ ਚੱਲੋ, ਇਹ ਨਾ ਸਮਝੋ ਜਿਹਨੇ ਐਫ ਆਈ ਆਰ ਕਰਾਈ ਆ ਬਲਾਤਕਾਰ ਦੀ ਉਹ ਆ। ਆਹ ਦੇਖ ਲਓ ਕਰਤੂਤ ਬਾਬੇ ਦੀ।
ਖੈਰ, ਤਸਵੀਰਾਂ ਤੁਸੀਂ ਦੇਖ ਹੀ ਲਈਆਂ ਤਾਂ ਇਸ ਤੋਂ ਸਾਫ਼ ਹੋ ਗਿਆ ਕਿ ਵਾਕਈ ਜਿਹੜਾ ਇਹ ਪਖੰਡੀ ਸੀ, ਇਸ ਨੇ ਔਰਤਾਂ ਨੂੰ ਜਿਹੜਾ ਕਿ ਸਰੀਰਕ ਸ਼ੋਸ਼ਣ ਕਰਦੇ ਹੋਏ ਟਾਰਗੇਟ ਕੀਤਾ ਅਤੇ ਉਸ ਤੋਂ ਬਾਅਦ ਹੁਣ ਇਸ ਦੀਆਂ ਵੀਡੀਓ ਵੀ ਸਾਹਮਣੇ ਆ ਚੁੱਕੀਆਂ ਨੇ। ਹਾਲਾਂਕਿ ਪੁਲਿਸ ਵੱਲੋਂ ਇਸ ਪਖੰਡੀ ਦੇ ਉੱਤੇ ਕਾਰਵਾਈ ਵੀ ਕੀਤੀ ਗਈ ਹੈ। Bureau report, Chankata news.